Rajewal ਜੋ ਕਿ ਇੱਕ ਵੱਡੇ ਲੀਡਰ ਨੇ ਕਿਸਾਨਾਂ ਦੇ, ਉਹਨਾਂ ਵੱਲੋਂ ਇੱਕ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਗਿਆਰਾਂ ਕਹਿੰਦੇ ਜਿਹੜੇ ਸਵਾਲ ਨੇ ਉਹ ਭਾਜਪਾ ਨੂੰ ਪੁੱਛੋ ਜੋ ਤੁਹਾਡੇ ਕੋਲ ਆਉਂਦੇ ਨੇ ਤੇ ਪਿੰਡਾਂ ਦੇ ਵਿੱਚ ਐਂਟਰੀਆਂ ਦੇ ਉੱਤੇ ਬੋਰਡ ਲਗਾਏ ਜਾਣ।
ਬਲਬੀਰ ਸਿੰਘ Rajewal ਸਾਹਿਬ ਕਹਿੰਦੇ ਆ, ਉਹਨਾਂ ਨੇ ਗਿਆਰਾਂ ਮੰਗਾਂ ਦਾ ਇੱਕ ਚਾਰਟ ਬਣਾਇਆ ਹੈ, ਜਿਹੜਾ ਚਾਰਟ ਉਹ ਕਹਿੰਦੇ ਹਰੇਕ ਪਿੰਡ ਦੇ ਸੜਕਾਂ ਤੇ, ਦਾਖਲਿਆਂ ਤੇ ਲਾਇਆ ਜਾਵੇ, ਕਿਤੇ ਪੰਜਾਬ ਨੂੰ ਇੱਕ ਵਾਰੀ ਫੇਰ ਵਰਤਣ ਦਾ ਯਤਨ ਹੋਵੇ। ਪਰ ਕਿਸਾਨ ਜਥੇਬੰਦੀਆਂ ਉਹ ਕਹਿੰਦੇ ਇਹਨਾਂ ਤੋਂ ਪਿੰਡ-ਪਿੰਡ ਜਦੋਂ ਵੀ ਆਉਂਦੇ ਆ ਇਹਦੀ ਕਾਪੀ ਜੇਬ 'ਚ ਰੱਖੋ ਤੇ ਇਹਨਾਂ ਨੂੰ ਪੁੱਛੋ ਵੀ ਦਿਓ ਜਵਾਬ ਇਹਨਾਂ ਦਾ।
ਲੁਧਿਆਣਾ, ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕਈ ਨੌਜਵਾਨ ਉਹਨਾਂ ਦੇ ਨਾਲ ਸ਼ਾਮਿਲ ਹੋਏ ਨੇ ਤੇ ਰੱਜ ਕੇ ਉਹਨਾਂ ਸਰਕਾਰ ਤੇ ਨਿਸ਼ਾਨੇ ਸਾਧੇ ਸੀ, ਕਿਹਾ ਸੀਗਾ ਵੀ ਅਸੀਂ ਮਸਲੇ ਹੱਲ ਕਰਾਂਗੇ, ਪਰ ਸਰਕਾਰ ਫੇਲ ਸਾਬਤ ਹੋਈ।
ਸੂਬੇ ਦੇ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਜਾਖੜ ਸਾਹਿਬ, ਉਹਨਾਂ ਦਾ ਸਵਾਲ ਬਹੁਤ ਵੱਡਾ ਹੈ। ਉਹ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਸੌ ਕਰੋੜ ਰੁਪਏ ਦਾ ਰੋਜ਼ਾਨਾ ਕਰਜ਼ਾ ਲੈਂਦੇ ਹੁੰਦੇ ਸੀ।
ਹੁਣ Harpal ਸਿੰਘ Cheema ਵੱਲੋਂ ਜੋ ਇੱਕ ਸ਼ਿਕਾਇਤ ਦਰਜ ਕੀਤੀ ਗਈ ਸੀ ਸੁਖਬੀਰ ਬਾਦਲ ਦੀ ਵੀ ਉਹਨਾਂ ਨੇ ਚੋਣ ਦੀ ਉਲੰਘਣਾ ਕੀਤੀ ਆ, ਉੱਥੇ ਉਹਨਾਂ ਨੇ ਜਵਾਬ ਦਿੱਤਾ, ਕਿਹਾ ਕਿ ਬੱਚੇ ਜੇਕਰ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਜੇਕਰ ਨਾਰੇ ਲਾਉਂਦੇ ਨੇ ਤਾਂ ਕੀ ਫਰਕ ਪੈਂਦਾ, ਝੂਠ ਪ੍ਰਚਾਰ ਨਾ ਕਰੋ।
ਕਦਰ ਕਰਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਹੁਣ ਤੱਕ ਤਾਂ ਇਕੱਲੇ ਚਾਚਾ ਨਹਿਰੂ ਦਾ ਨਾਂ ਹੀ ਸੁਣਿਆ ਸੀ, ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ। ਕੋਈ ਵੀ ਸਿਆਸੀ ਪਾਰਟੀ ਗਲਤ ਕੰਮ ਕਰਦੀ ਹੈ, ਬਿਲਕੁਲ ਨੁਕਤਾਚੀਨੀ ਕਰੋ, ਜੇ ਕੋਈ ਚੰਗਾ ਕੰਮ ਕਰਦੀ ਹੈ ਉਹਦੀ ਪ੍ਰਸ਼ੰਸਾ ਵੀ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ jaspal dhillon. ਜਾਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਅੱਜ Rajewal ਜੋ ਕਿ ਇੱਕ ਵੱਡੇ ਲੀਡਰ ਨੇ ਕਿਸਾਨਾਂ ਦੇ, ਉਹਨਾਂ ਵੱਲੋਂ ਇੱਕ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਤੇ ਗਿਆਰਾਂ ਕਹਿੰਦੇ ਜਿਹੜੇ ਸਵਾਲ ਨੇ ਉਹ ਭਾਜਪਾ ਨੂੰ ਪੁੱਛੋ ਜੋ ਤੁਹਾਡੇ ਕੋਲ ਆਉਂਦੇ ਨੇ ਤੇ ਪਿੰਡਾਂ ਦੇ ਵਿੱਚ ਐਂਟਰੀਆਂ ਦੇ ਉੱਤੇ ਬੋਰਡ ਲਗਾਏ ਜਾਣ। ਜੀ
ਦੇਖੋ, ਭਾਰਤੀ ਜਨਤਾ ਪਾਰਟੀ ਪਹਿਲਾਂ ਹੀ ਬਹੁਤ ਵੱਡੇ ਪੱਧਰ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਜੀ
ਕਿਸਾਨ ਦਿੱਲੀ ਦੇ ਵਿੱਚ ਗਏ, ਉਹਨਾਂ ਨੂੰ ਰਸਤੇ ਦੇ ਵਿੱਚ ਰੋਕਾ ਲਾ ਕੇ, ਉਦੋਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ ਤੇ ਇਹ ਦਿੱਲੀ ਪਹੁੰਚ ਗਏ। ਸਵਾ ਸਾਲ ਦੇ ਕਰੀਬ ਉੱਥੇ ਬੈਠੇ ਰਹੇ। ਮੁੜ ਕੇ ਇਹਨਾਂ ਨਾਲ ਇੱਕ ਲਿਖਤੀ ਸਮਝੌਤਾ ਹੋਇਆ, ਪਰ ਪੰਜਾਬੀ ਦੀ ਕਹਾਵਤ ਹੈ ਕਿ ਮਰੇ ਮੁੱਕਰੇ ਦਾ ਕੀ ਇਲਾਜ, ਕਿਸਾਨ ਵਾਪਸ ਆ ਗਏ। ਹੁਣ ਕੁਝ ਕਿਸਾਨਾਂ ਨੇ ਇਸ ਮਾਮਲੇ ਦੇ ਵਿੱਚ ਇੱਕ ਮੋਰਚਾ ਲਾਇਆ। ਉਹਦੇ ਵਿੱਚ ਭਾਵੇਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ, ਪਰ ਜਿਹੜੇ ਉੱਥੇ ਬੈਠੇ ਨੇ ਕਿਸਾਨੀ ਮੰਗਾਂ ਦੇ ਉੱਤੇ ਦੂਜੇ ਵੀ ਹਮਾਇਤ ਕਰਦੇ ਨੇ। ਬਲਬੀਰ ਸਿੰਘ Rajewal ਸਾਹਿਬ ਕਹਿੰਦੇ ਆ, ਉਹਨਾਂ ਨੇ ਗਿਆਰਾਂ ਮੰਗਾਂ ਦਾ ਇੱਕ ਚਾਰਟ ਬਣਾਇਆ ਹੈ, ਜਿਹੜਾ ਚਾਰਟ ਉਹ ਕਹਿੰਦੇ ਹਰੇਕ ਪਿੰਡ ਦੇ ਸੜਕਾਂ ਤੇ, ਦਾਖਲਿਆਂ ਤੇ ਲਾਇਆ ਜਾਵੇ, ਜਿਹਦੇ ਵਿੱਚ ਮੁੱਖ ਤੌਰ ਤੇ ਪਹਿਲਾਂ ਤੇ ਹੁਣ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਤੁਸੀਂ ਰਸਤੇ ਕਿਉਂ ਰੋਕੇ, ਤੁਸੀਂ ਕਿੱਲ ਕਿਉਂ ਗੱਡੇ, ਤੁਸੀਂ ਹੰਝੂ ਗੈਸ ਦੇ ਗੋਲੇ ਕਿਉਂ ਸੁੱਟੇ, ਗੋਲੀਆਂ ਕਿਉਂ ਚਲਾਈਆਂ ਕਿਸਾਨਾਂ ਤੇ, ਤੁਸੀਂ ਕਿਸਾਨਾਂ ਦੇ ਟਰੈਕਟਰ ਤੋੜੇ, MSP ਤੇ ਕਾਨੂੰਨਨ ਗਾਰੰਟੀ। ਇਸੇ ਤਰ੍ਹਾਂ ਇਹ ਸਵਾਲ ਉਹਨਾਂ ਨੂੰ ਪੁੱਛੋ। ਸ਼ੁਭ ਕਰਨ ਦੀ ਮੌਤ ਲਈ ਜ਼ਿੰਮੇਵਾਰ ਕੌਣ ਹੈ? ਤੇ ਇੱਕ ਹੋਰ ਕਿਸਾਨ, ਸ਼ਾਇਦ ਪ੍ਰਿਤਪਾਲ ਸਿੰਘ ਆ ਉਹਦਾ ਨਾਮ, ਜਿਹਦੀ ਕੁੱਟਮਾਰ ਹੋਈ, ਇਧਰੋਂ ਚੱਕ ਕੇ ਲੈ ਕੇ ਗਏ। ਇਹਦੇ ਵਿੱਚ ਪੰਜਾਬ ਦੀ ਸਰਕਾਰ ਵੀ ਘਿਰਦੀ ਹੈ। ਉਹ ਕਿਉਂ ਹੋਇਆ? ਇਹ ਜਦੋਂ ਆਉਣ ਭਾਰਤੀ ਜਨਤਾ ਪਾਰਟੀ ਵਾਲੇ, ਇਹਨਾਂ ਨੂੰ ਪੁੱਛੋ ਕਿ ਤੁਹਾਡਾ ਇਸ ਮਾਮਲੇ ਦੇ ਵਿੱਚ ਕੀ ਸਟੈਂਡ ਹੈ। ਜਦੋਂ ਤੁਸੀਂ ਇਹਨਾਂ ਨੂੰ ਪੁੱਛੋਗੇ ਤੇ ਫਿਰ ਤੁਸੀਂ ਇਸ ਮਾਮਲੇ ਦੇ ਵਿੱਚ ਇਹਨਾਂ ਨੂੰ ਇਹ ਸਾਰੇ ਸਵਾਲ, ਇਹਨਾਂ ਦੇ ਕੋਲੇ ਜਵਾਬ ਨਹੀਂ, ਤੇ ਫਿਰ ਇਹਨਾਂ ਨੂੰ ਵੋਟਾਂ ਕਾਹਦੀਆਂ?
ਸੋ ਜਿਸ ਤਰ੍ਹਾਂ ਕਿਸਾਨਾਂ ਨੇ ਇਹ ਮਸਲੇ ਉਠਾਏ ਨੇ, ਇਹ ਬਹੁਤ ਵੱਡਾ ਨਜ਼ਰ ਆਉਂਦਾ ਹੈ। ਪੰਜਾਬ ਰੱਖਿਆ ਵੀ ਅਖੀਰ 'ਚ ਹੈ, ਕਿਤੇ ਇਹ ਤਾਂ ਨਹੀਂ ਇਹਦੀ ਆੜ ਦੇ ਵਿੱਚ ਇਹ ਰਾਜ ਕਰਦੀ ਪਾਰਟੀ ਕੋਈ ਹੋਰ ਕੁਝ ਕਰਨ ਨੂੰ ਜਾ ਰਹੀ ਹੈ। ਜੇ ਨਜ਼ਰ ਆ ਜੇ, ਕਿਉਂਕਿ ਇਹਨਾਂ ਕੋਲ ਖੁਫੀਆ ਰਿਪੋਰਟਾਂ ਪਹੁੰਚ ਜਾਣਗੀਆਂ, ਕਿਤੇ ਪੰਜਾਬ ਨੂੰ ਇੱਕ ਵਾਰੀ ਫੇਰ ਵਰਤਣ ਦਾ ਯਤਨ ਹੋਵੇ। ਪਰ ਕਿਸਾਨ ਜਥੇਬੰਦੀਆਂ ਉਹ ਕਹਿੰਦੇ ਇਹਨਾਂ ਤੋਂ ਪਿੰਡ-ਪਿੰਡ ਜਦੋਂ ਵੀ ਆਉਂਦੇ ਆ ਇਹਦੀ ਕਾਪੀ ਜੇਬ 'ਚ ਰੱਖੋ ਤੇ ਇਹਨਾਂ ਨੂੰ ਪੁੱਛੋ ਵੀ ਦਿਓ ਜਵਾਬ ਇਹਨਾਂ ਦਾ। ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਸੌਖਾ ਨਹੀਂ ਰਹਿਣ ਵਾਲਾ ਜੀ।
ਜੀ। ਸੋ ਦੂਜੇ ਪਾਸੇ ਪੰਜਾਬ BJP ਪ੍ਰਧਾਨ ਨੇ ਸੁਨੀਲ ਕੁਮਾਰ ਜਾਖੜ ਵੱਲੋਂ ਜਿੱਥੇ ਉਹਨਾਂ ਨੇ ਲੁਧਿਆਣਾ, ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕਈ ਨੌਜਵਾਨ ਉਹਨਾਂ ਦੇ ਨਾਲ ਸ਼ਾਮਿਲ ਹੋਏ ਨੇ ਤੇ ਰੱਜ ਕੇ ਉਹਨਾਂ ਸਰਕਾਰ ਤੇ ਨਿਸ਼ਾਨੇ ਸਾਧੇ ਸੀ, ਕਿਹਾ ਸੀਗਾ ਵੀ ਅਸੀਂ ਮਸਲੇ ਹੱਲ ਕਰਾਂਗੇ, ਪਰ ਸਰਕਾਰ ਫੇਲ ਸਾਬਤ ਹੋਈ ਹੈ।
ਦੇਖੋ, ਪੰਜਾਬ ਸਰਕਾਰ ਸਾਰਿਆਂ ਨੂੰ ਰੱਦ ਕਰਕੇ ਆਮ ਆਦਮੀ ਪਾਰਟੀ ਦੀ ਬਣੀ ਹੈ ਤੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਉੱਥੇ ਸਵਾਲ ਇਹਨਾਂ ਤੇ ਵੀ ਚੁੱਕਣੇ ਸ਼ੁਰੂ ਹੋ ਗਏ। ਸੂਬੇ ਦੇ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਜਾਖੜ ਸਾਹਿਬ, ਉਹਨਾਂ ਦਾ ਸਵਾਲ ਬਹੁਤ ਵੱਡਾ। ਉਹ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਸੌ ਕਰੋੜ ਰੁਪਏ ਦਾ ਰੋਜ਼ਾਨਾ ਕਰਜ਼ਾ ਲੈਂਦੇ ਹੁੰਦੇ ਸੀ ਇਕੱਤੀ ਮਾਰਚ ਤੋਂ ਪਹਿਲਾਂ, ਉਹ ਹੁਣ ਵੱਧ ਕੇ ਇੱਕ ਸੌ ਵੀਹ ਕਰੋੜ ਰੋਜ਼ਾਨਾ ਹੋ ਗਿਆ, ਭਾਵ ਛੱਤੀ ਸੌ ਕਰੋੜ ਰੁਪਇਆ ਮਹੀਨਾ। ਤੇ ਇਹਨੂੰ ਗੁਣਾ ਕਰ ਲਓ ਬਾਰਾਂ ਨਾਲ ਹੋਰ, ਇਹ ਕਿੰਨਾ ਬਣਦਾ ਹੈ। ਇਸ ਕਰਕੇ ਅਮਨ ਕਾਨੂੰਨ ਦੀ ਸਥਿਤੀ, ਅੱਜ ਇੱਕ ਹਿੰਦੀ ਅਖਬਾਰ ਨੇ ਲਿਖਿਆ ਹੈ, ਤਰਨਤਾਰਨ ਜ਼ਿਲ੍ਹੇ ਦੇ ਪਿੰਡ ਬਲਟੋਆ ਦਾ ਮਾਮਲਾ, ਜਿੱਥੇ ਇੱਕ ਅੱਧਖੜ ਉਮਰ ਦੀ ਔਰਤ ਨੂੰ ਕਥਿਤ ਨਿਰਵਸਤਰ ਕਰਕੇ ਘੁਮਾਇਆ। ਹਾਲਾਂਕਿ ਉਹਦੇ ਪੰਜੇ ਦੇ ਪੰਜੇ ਕਥਿਤ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਪੁਲਿਸ ਨੇ, ਪਰ ਪੁਲਿਸ ਦੇਰੀ ਨਾਲ ਕਿਉਂ ਜਾਗੀ?
ਉਹਨਾਂ ਨੇ ਮੁਕੱਦਮਾ ਦਰਜ ਕਰਨ ਨੂੰ ਹੀ ਚਾਰ ਦਿਨ ਲਾਤੇ, ਇਕੱਤੀ ਮਾਰਚ ਦੀ ਘਟਨਾ ਤੇ ਤਿੰਨ ਤਰੀਕ ਨੂੰ ਜਾ ਕੇ ਐਫ ਆਈ ਆਰ ਲਿਖੀ ਜਾਵੇ। ਪਹਿਲਾਂ ਕੌਮੀ ਨਾਰੀ ਕਮਿਸ਼ਨ, ਜਿਹਨੂੰ ਅਸੀਂ ਵਮਨ ਕਮਿਸ਼ਨ ਕਹਿੰਦੇ ਆ, ਉਹਨਾਂ ਨੇ ਇਹਦਾ ਨੋਟਿਸ ਲਿਆ ਤੇ ਹੁਣ ਫਿਰ ਮੀਡੀਆ 'ਚ ਆਉਣ ਤੋਂ ਬਾਅਦ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਨੇ ਵੀ ਇਹਦਾ ਨੋਟਿਸ ਲਿਆ। ਉਸ ਨੋਟਿਸ ਲੈਣ ਤੋਂ ਬਾਅਦ ਫਿਰ ਜਵਾਬ ਦੇਣਾ ਪਊਗਾ ਇਹਨਾਂ ਨੂੰ ਅਦਾਲਤ ਦੇ ਵਿੱਚ। ਤੇ ਅਜੇ ਤੱਕ ਤਰਨ ਤਾਰਨ ਦੀ ਪੁਲਿਸ, ਜਿਨ੍ਹਾਂ ਤੇ ਸਵਾਲ ਉੱਠ ਰਹੇ ਹੈ, ਪੰਜਾਬ ਦੀ ਸਰਕਾਰ ਨੇ ਕੋਈ ਐਕਸ਼ਨ ਲਿਆ ਕਿ ਤੁਸੀਂ ਸ਼੍ਰੀਮਾਨ ਜੀ ਇੰਨੀ ਦੇਰੀ ਕਿਉਂ ਕਰਤੀ? ਕਿਸੇ ਦੇ ਫੋਨ ਦੀ ਉਡੀਕ ਕੀਤੀ ਜਾ ਰਹੀ ਸੀ। ਔਰ ਜਾਖੜ ਸਾਹਿਬ ਨੇ ਇਹ ਵੀ ਕਿਹਾ ਕਿ ਇਹ ਵੀ ਉਹਨਾਂ ਹਾਈ ਕੋਰਟਾਂ ਨੇ ਮਾਮਲੇ ਉਠਾਏ ਨੇ, ਨਾਰੀ ਕਮਿਸ਼ਨ ਨੇ ਚੱਕ ਲਿਆ, ਉਹ ਤਾਂ ਗੰਭੀਰਤਾ ਨਾਲ ਲੈ ਰਿਹਾ ਤੁਸੀਂ, ਤੇ ਅਮਨ ਕਾਨੂੰਨ ਜਿਹੜਾ ਪੰਜਾਬ ਦਾ ਬਹੁਤ ਖਤਰਨਾਕ ਸਥਿਤੀ ਵੱਲ ਨੂੰ ਜਾ ਰਿਹਾ ਹੈ, ਇਹਦੇ ਉੱਤੇ ਵੀ ਉਹਨਾਂ ਨੇ ਸਵਾਲ ਚੱਕੇ ਹੈ। ਸੋ ਮੈਂ ਬਹੁਤਾ ਉਹ ਨਾ ਕਹਾਂ, ਪੰਜਾਬ ਦੀ ਸਰਕਾਰ ਨੂੰ ਅਮਨ ਕਾਨੂੰਨ ਦੇ ਮਾਮਲੇ 'ਚ ਇੱਕ ਵਾਰੀ ਮੁੜ ਤੋਂ ਵਿਚਾਰ ਕਰਨਾ ਚਾਹੀਦਾ ਹੈ। ਜਿਹੜੇ ਪੁਲਿਸ ਅਧਿਕਾਰੀ ਤੁਸੀਂ ਲਾਏ ਨੇ, ਗੈਰ ਪ੍ਰੈਕਟੀਕਲ ਨੇ, ਜ਼ਮੀਨੀ ਹਕੀਕਤਾਂ ਤੋਂ ਦੂਰ ਨੇ, ਉਹਨਾਂ ਦੀ ਥਾਂ ਤੇ ਉਹਨਾਂ ਲੋਕਾਂ ਨੂੰ ਅੱਗੇ ਲਿਆਓ ਜਿਹੜੇ ਲੋਕ ਅਧਿਕਾਰੀ ਕੰਮ ਕਰਨ ਯੋਗ ਨੇ, ਤੇ ਸਿਆਸੀ ਦਖਲਅੰਦਾਜ਼ੀ ਖਤਮ ਕੀਤੀ ਜਾਵੇ ਤਾਂ ਹੀ ਪੰਜਾਬ ਦਾ ਅਮਨ ਕਾਨੂੰਨ ਲੀਹ ਤੇ ਚੜ੍ਹ ਸਕਦਾ
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਹੁਣ ਹਰਪਾਲ ਸਿੰਘ ਚੀਮਾ ਵੱਲੋਂ ਜੋ ਇੱਕ ਸ਼ਿਕਾਇਤ ਦਰਜ ਕੀਤੀ ਗਈ ਸੀ ਸੁਖਬੀਰ ਬਾਦਲ ਦੀ ਵੀ ਉਹਨਾਂ ਨੇ ਚੋਣ ਦੀ ਉਲੰਘਣਾ ਕੀਤੀ ਹੈ, ਉੱਥੇ ਉਹਨਾਂ ਨੇ ਜਵਾਬ ਦਿੱਤਾ, ਕਿਹਾ ਕਿ ਬੱਚੇ ਜੇਕਰ ਅਕਾਲੀ ਦਲ ਨੂੰ ਪਿਆਰ ਕਰਦੇ ਨੇ, ਜੇਕਰ ਨਾਅਰੇ ਲਾਉਂਦੇ ਨੇ ਤਾਂ ਕੀ ਫਰਕ ਪੈਂਦਾ, ਝੂਠ ਪ੍ਰਚਾਰ ਨਾ ਕਰੋ ਜੀ।
ਅਰਸ਼ਦੀਪ ਸਿੰਘ ਕਲੇਰ ਸ਼੍ਰੋਮਣੀ ਅਕਾਲੀ ਦਲ ਦੇ ਕਾਨੂੰਨੀ ਸਲਾਹਕਾਰ ਨੇ, ਬੁਲਾਰੇ ਦੇ ਵਜੋਂ ਕੰਮ ਕਰਦੇ ਆ, ਚੰਗੇ ਬੰਦੇ ਨੇ।
ਪਰ ਜਿਹੜੀ ਗੱਲ Harpal ਸਿੰਘ Cheema ਨੇ ਪੁੱਛੀ ਹੈ ਤੇ ਸ਼ਿਕਾਇਤ ਕੀਤੀ ਹੈ, ਉਹਦਾ ਜਵਾਬ ਜਿਹੜਾ ਕਲੇਰ ਸਾਹਿਬ ਇੱਥੇ ਦੇ ਰਹੇ ਨੇ, ਇਹ ਚੋਣ ਕਮਿਸ਼ਨ ਨੂੰ ਜਾ ਕੇ ਦਿਓ। ਹਦਾਇਤਾਂ ਚੋਣ ਕਮਿਸ਼ਨ ਦੀਆਂ ਨੇ, ਸਿਆਸੀ ਸਮਾਗਮਾਂ ਦੇ ਵਿੱਚੋਂ ਛੋਟੇ ਬੱਚਿਆਂ ਨੂੰ ਦੂਰ ਰੱਖਿਆ ਜਾਵੇ। ਅਸੀਂ ਉਹਨਾਂ ਦੀ ਕਦਰ ਕਰਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਆ। ਹੁਣ ਤੱਕ ਤਾਂ ਇਕੱਲੇ ਚਾਚਾ ਨਹਿਰੂ ਦਾ ਨਾਂ ਹੀ ਸੁਣਿਆ ਸੀ, ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ। ਜੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਪਿਆਰ ਕਰਦੇ ਆ, ਸਾਰੇ ਹੀ ਕਰਦੇ ਆ, ਕਰਨਾ ਚਾਹੀਦਾ। ਪਰ ਕੀ ਚੋਣ ਕਮਿਸ਼ਨ ਕੋਲੇ ਇੰਨੀ ਗੱਲ ਕਹਿਣ ਨਾਲ ਮਸਲਾ ਹੱਲ ਹੋ ਜਾਏਗਾ? ਸਾਡੇ ਸਾਰਿਆਂ ਦੇ ਸਾਹਮਣੇ ਹੈ। ਸੋ ਇਹ ਗੱਲ ਚੋਣ ਕਮਿਸ਼ਨ ਦੀ ਹੈ ਤੇ ਅਕਾਲੀ ਦਲ ਆਪਣਾ ਜਵਾਬ ਦੇ ਦੇ, ਚੋਣ ਕਮਿਸ਼ਨ ਸੰਤੁਸ਼ਟ ਹੁੰਦਾ ਹੈ ਤਾਂ ਠੀਕ ਹੈ, ਲੇਕਿਨ ਸਿਆਸੀ ਪਾਰਟੀ ਜਿਹੜੀ ਵਿਰੋਧੀ ਚ ਹੁੰਦੀ ਹੈ, ਤੁਸੀਂ ਵੀ ਕਿਸੇ ਨੂੰ ਨਹੀਂ ਬਖਸ਼ਦੇ ਤੇ ਜਿਹੜੇ ਦੂਜੇ ਵਿਰੋਧੀ ਹੈ ਉਹ ਵੀ ਨਹੀਂ ਬਖਸ਼ਦੇ। ਜੇ ਸਾਰੀ ਊਰਜਾ ਤੁਸੀਂ ਉਸਾਰੂ ਕੰਮਾਂ ਵੱਲ ਲਾਓ, ਕੋਈ ਵੀ ਸਿਆਸੀ ਪਾਰਟੀ ਗਲਤ ਕੰਮ ਕਰਦੀ ਹੈ ਬਿਲਕੁਲ ਨੁਕਤਾਚੀਨੀ ਕਰੋ, ਜੇ ਕੋਈ ਚੰਗਾ ਕੰਮ ਕਰਦੀ ਹੈ ਉਹਦੀ ਪ੍ਰਸ਼ੰਸਾ ਵੀ ਕਰ ਦਿਆ ਕਰੋ। ਇਹ ਸਾਡੇ ਸਾਰਿਆਂ ਦੇ ਵਿੱਚ ਹੀ ਬਿਮਾਰੀ ਹੈ ਕਿ ਮੈਂ ਹੀ ਹਾਂ ਜੋ ਕੁਛ ਹੈ, ਦੂਜਾ ਕੋਈ ਕੱਖ ਨਹੀਂ ਹੈ।
ਜੀ। ਸੋ ਦੂਜੇ ਪਾਸੇ ਪੰਜਾਬ ਦੇ ਵਿੱਚ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਿਹਾ ਗਿਆ ਕਿ ਜਿਹੜੇ ਅਫਸਰਾਂ ਦੀ ਡਿਊਟੀ ਲੱਗੀ ਹੈ ਰੋਕਣ ਵਾਸਤੇ, ਉਹ ਅਫਸਰ ਕੀ ਕਰ ਰਹੇ ਨੇ ਜੀ?
ਇਹ ਗੱਲ ਕੀਤੀ ਸੀਗੀ ਸੁਖਪਾਲ ਸਿੰਘ ਖਹਿਰਾ ਨੇ।
ਜੀ।
ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਈ ਖੇਤਰਾਂ ਦੇ ਵਿੱਚ ਜਿਉਂਦੀ ਤਿਉਂ ਹੈ, ਵੀਹ ਹਜ਼ਾਰ ਕਰੋੜ ਇਹਨਾਂ ਨੇ ਸਾਲਾਨਾ ਰੇਤੇ ਚੋਂ ਕੱਢਣਾ ਸੀ, ਉਹਦਾ ਦਸਵਾਂ ਹਿੱਸਾ ਮਸਾਂ ਆਇਆ ਦੋ ਢਾਈ ਸੌ ਕਰੋੜ। ਇਹ ਸਵਾਲ ਉਹਨਾਂ ਦਾ ਹੈ। ਕਈਆਂ ਦੇ ਉਹ ਨਾਂ ਵੀ ਇਹਨਾਂ ਦੇ ਵਿਧਾਇਕਾਂ ਦੇ ਦੱਸ ਚੁੱਕੇ ਨੇ ਕਿ ਆਹਾ ਆਹਾ ਵਿਧਾਇਕ ਇਹਨਾਂ ਮਾਮਲਿਆਂ ਦੇ ਵਿੱਚ ਸ਼ਾਮਲ ਨੇ ਤੇ ਜਿਹੜੇ ਉਹਨਾਂ ਮਾਮਲਿਆਂ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਜ਼ਰੂਰ ਭਗਵੰਤ ਮਾਨ ਸਾਹਿਬ ਨਜ਼ਰ ਰੱਖਣ ਤੇ ਉਹਨਾਂ ਤੇ ਕਾਰਵਾਈ ਵੀ ਕਰਨ, ਨਹੀਂ ਤਾਂ ਪਾਰਟੀ ਦੀ ਬਦਨਾਮੀ ਹੋਵੇਗੀ।
ਜੀ। ਸੋ ਦੂਜੇ ਪਾਸੇ ਦਿੱਲੀ ਸਰਕਾਰ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਹੁਣ ਜਲ ਬੋਰਡ ਮਾਮਲੇ ਦੇ ਵਿੱਚ ਦਿੱਲੀ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ ਜੀ।
ਪੰਦਰਾਂ ਸੋਲਾਂ ਤੋਂ ਲੈ ਕੇ ਹੁਣ ਤੱਕ ਦਾ ਅਠਾਈ ਹਜ਼ਾਰ ਚਾਰ ਸੌ ਕਰੋੜ ਦਾ ਕਹਿੰਦੇ ਇਹ ਕਥਿਤ ਰੂਪ ਦੇ ਵਿੱਚ ਮਾਮਲਾ ਹੈ।
ਕਹਿੰਦਾ ਦਿੱਲੀ ਜਲ ਬੋਰਡ ਸਹੀ ਰੂਪ ਦੇ ਵਿੱਚ ਅਦਾਲਤ 'ਚ ਵੀ ਜਵਾਬ ਨਹੀਂ ਦਿੰਦਾ। ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਹੋਈ ਹੈ, ਉਹਦੇ ਵਿੱਚੋਂ ਜਿਹੜਾ ਪੈਸਾ ਇਹਨਾਂ ਨੂੰ ਜਾਰੀ ਹੋਇਆ, ਕਹਿੰਦੇ ਤਿੰਨ ਸੌ ਕਰੋੜ ਰੁਪਏ ਕਿਤੇ ਹੋਰੇ ਖਰਚਤਾ। ਉੱਥੋਂ ਦੇ ਜਿਹੜਾ ਬਿੱਲਾਂ ਤੇ ਚਾਰਜੇਸ ਲਾਉਣੇ ਆ, ਅਜੇ ਤੱਕ ਉਹ ਲਾਏ ਨਹੀਂ ਵਾਧੂ। ਬਾਰਾਂ ਸੌ ਕਰੋੜ ਦਾ ਉਹ ਮਾਮਲਾ ਹੁੰਦਾ ਹੈ। ਤੇ ਇਹਦੇ ਵਿੱਚ ਇੱਕ ਹੋਰ ਦਸ ਅਪ੍ਰੈਲ ਤੱਕ ਮਾਨਯੋਗ ਅਦਾਲਤ ਨੇ ਦਿੱਲੀ ਦੀ ਸਰਕਾਰ ਤੋਂ ਇਹਦੀ ਆਡਿਟ ਰਿਪੋਰਟ ਮੰਗੀ ਹੈ, ਪੜਤਾਲੀਆ ਰਿਪੋਰਟ, ਕਿ ਤੁਸੀਂ ਆਓ ਇਹਦੀ ਆਡਿਟ ਰਿਪੋਰਟ ਹੈ ਜਿਹੜੀ ਉਹ ਅਦਾਲਤ ਦੇ ਵਿੱਚ ਲਿਆ ਕੇ ਰੱਖੋ।
ਜੀ।
ਜੀ।
ਸੋ ਦੂਜੇ ਪਾਸੇ ਸੁਪਰੀਮ ਕੋਰਟ ਵੱਲੋਂ ਵੀ ਕਿਹਾ ਗਿਆ ਕਿ ਜਿਹੜੇ ਯੂਟਿਊਬਰਾਂ ਦੇ ਉੱਤੇ ਕਿੰਨੇ ਕੁ ਅੰਦਰ ਕਰੀ ਜਾਓਗੇ ਉਹਨਾਂ ਨੂੰ ਜੀ?
ਇਹ ਮਦਰਾਸ ਦਾ ਮਾਮਲਾ ਹੈ, ਉੱਥੋਂ ਦੀ ਹਾਈ ਕੋਰਟ ਦਾ ਜਿਹੜੀ ਚੁਣੌਤੀ ਸੀ ਉਹ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਸੀ। ਜਸਟਿਸ ਐਸ ਓਕਾ ਤੇ ਜਸਟਿਸ ਉਜਵਲ ਭੂਈਆ। ਯੂਟਿਊਬਰ ਹੈ ਜੀ ਦੁਰਾਈ ਮੁਰ ਮਨ ਸਤਈ ਮਾਸਲੇ, ਉਹਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਮਦਰਾਸ ਹਾਈ ਕੋਰਟ ਨੇ ਸ਼ਾਇਦ ਰਾਹਤ ਨਹੀਂ ਦਿੱਤੀ, ਜਦੋਂ ਸੁਪਰੀਮ ਕੋਰਟ ਦੇ ਵਿੱਚ ਆਇਆ ਮਾਮਲਾ, ਉਹਨਾਂ ਨੇ ਮਦਰਾਸ ਹਾਈ ਕੋਰਟ ਦੀ ਇਹ ਕਾਰਵਾਈ ਰੱਦ ਕਰਤੀ। ਪਤਾ ਲੱਗਿਆ ਕਿ ਇਸ ਯੂਟਿਊਬਰ ਨੇ ਤਾਮਿਲਨਾਡੂ ਦੇ ਮੁੱਖ ਮੰਤਰੀ ਤੇ ਕੋਈ ਟਿੱਪਣੀ ਕੀਤੀ, ਉਹਨਾਂ ਨੇ ਕੇਸ ਪਾਤਾ, ਅਦਾਲਤ ਨੇ ਰੋਕਿਆ, ਕਹਿੰਦੇ ਕਿ ਜ਼ਬਾਨ ਤੋਂ ਹੀ, ਤੇ ਉਹਨੇ ਫੇਰ ਟਿੱਪਣੀ ਪਾਤੀ, ਉਹਨੂੰ ਚੁਣੌਤੀ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਆਇਆ। ਉਹ ਕਹਿੰਦੇ ਕਿ ਇਹ ਮਾਮਲੇ ਵਿਚਾਰਾਂ ਦੇ ਮਾਮਲੇ ਨੇ, ਕਿੰਨੀਆਂ ਟਿੱਪਣੀਆਂ ਪਾਈਆਂ ਜਾ ਰਹੀਆਂ ਨੇ, ਇਹ ਕੌਣ ਤੈਅ ਕਰੇਗਾ ਕਿ ਇਹ ਚੀਜ਼ਾਂ ਵਿਵਾਦਤ ਨੇ ਜਾਂ ਨਹੀਂ? ਜਾਂ ਤਾਂ ਕੇਂਦਰ ਦੀ ਸਰਕਾਰ ਇਹਦੇ ਬਾਰੇ ਕੋਈ ਨਿਯਮਾਵਲੀ ਬਣਾ ਦੇ ਤੁਸੀਂ YouTube ਦੇ ਉੱਤੇ ਜਾਂ ਹੋਰ ਪਲੇਟਫਾਰਮਾਂ ਦੇ ਉੱਤੇ ਕਿੰਨਾ ਕੁ ਟਿੱਪਣੀਆਂ ਕਰ ਸਕਦੇ ਹੋ, ਕਿਸ ਤੱਕ ਹੱਦ ਤੱਕ ਕਰ ਸਕਦੇ ਹੋ, ਕਿਸ ਦਾਇਰੇ ਤੱਕ ਕਰ ਸਕਦੇ ਹੋ? ਨਹੀਂ ਤਾਂ ਕਿੰਨਿਆਂ ਕੁ ਨੂੰ ਤੁਸੀਂ ਕਹਿੰਦੇ ਫੜ ਫੜ ਕੇ ਅੰਦਰ ਦਿਓਗੇ, ਇਹਦੀਆਂ ਤੇ ਜੇਲ੍ਹਾਂ ਵੀ ਨਹੀਂ। ਸੋ ਮਾਨਯੋਗ ਸੁਪਰੀਮ ਕੋਰਟ ਦੀ ਇਹ ਟਿੱਪਣੀ ਕਾਫੀ ਮਹੱਤਵਪੂਰਨ ਮੰਨੀ ਜਾਂਦੀ ਹੈ।
ਜੀ, ਜਿਹੜੀਆਂ ਪਹਿਲੇ ਗੇੜ ਦੀਆਂ ਚੋਣਾਂ ਹੋਣਗੀਆਂ ਲੋਕ ਸਭਾ ਦੀਆਂ, ਉਹਦੇ ਵਿੱਚ ਇਕਤਾਲੀ ਪਰਸੈਂਟ ਦੇ ਕਰੀਬ ਜੋ ਉਮੀਦਵਾਰ ਨੇ ਉਹ ਅਪਰਾਧੀ ਪਾਏ ਗਏ ਨੇ ਜੀ।
ਅਪਰਾਧੀ ਨਹੀਂ ਪਾਏ ਗਏ, ਉਹਨਾਂ ਤੇ ਅਪਰਾਧਿਕ ਕੇਸ ਨੇ। ਉਹਦੇ ਵਿੱਚ ਬਿੱਟੂ ਇਹ ਗੱਲ ਕਹੀ ਗਈ ਹੈ, ਇੱਕ ਸੌ ਦੋ ਸੀਟਾਂ ਤੇ ਹਲਕਿਆਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ
ਜੀ,
ਬਤਾਲੀ ਹਲਕਿਆਂ ਦੇ ਵਿੱਚ ਇੱਕ ਸੌ ਬਾਹਠ ਚੋਂ ਨਾ ਜਿੱਥੇ ਜਿੱਥੇ ਵੀ ਇਹ ਹੋ ਰਹੀਆਂ ਨੇ, ਸੋਲਾਂ ਸੌ ਪੱਚੀ ਚੋਂ ਸੋਲਾਂ ਸੌ ਅਠਾਰਾਂ ਹਲਫੀਆ ਬਿਆਨ ਨੇ ਵੱਖ-ਵੱਖ ਉਮੀਦਵਾਰਾਂ ਦੇ। ਉਹਦੇ ਵਿੱਚ ਇਕਤਾਲੀ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਤੇ ਕੋਈ ਨਾ ਕੋਈ ਅਪਰਾਧਿਕ ਮਾਮਲਾ ਦਰਜ ਹੈ। ਅਪਰਾਧੀ ਉਹਨਾਂ ਨੂੰ ਉਦੋਂ ਮੰਨਿਆ ਜਾਊਗਾ ਜਦੋਂ ਅਦਾਲਤਾਂ ਉਹਨਾਂ ਨੂੰ ਅਪਰਾਧਿਕ ਵਿਅਕਤੀ ਐਲਾਨ ਕਰਕੇ ਸਜ਼ਾਵਾਂ ਦੇਣਗੇ ਦੋਸ਼ ਆਇਦ ਕਰਕੇ। ਉਹ ਕਹਿੰਦੇ ਕਿ ਇਹਨਾਂ ਦੇ ਵਿੱਚੋਂ ਸੋਲਾਂ ਪਰਸੈਂਟ ਭਾਵ ਦੋ ਸੌ ਬਵੰਜਾ ਅਪਰਾਧਿਕ ਮਾਮਲੇ ਨੇ, ਦਸ ਪਰਸੈਂਟ ਭਾਵ ਇੱਕ ਸੌ ਇਕਾਹਠ ਅਪਰਾਧਿਕ ਦੋਸ਼ ਨੇ, ਸੱਤ ਕਤਲ ਦੇ ਨੇ, ਉੱਨੀ ਤੇ ਇਰਾਦਾ ਕਤਲ ਹੈ ਤੇ ਅਠਾਰਾਂ ਭੱਦਰ ਪੁਰਸ਼ ਇਹੋ ਜਿਹੇ ਨੇ ਜਿਨ੍ਹਾਂ ਦੇ ਕਥਿਤ ਰੂਪ ਦੇ ਵਿੱਚ ਔਰਤਾਂ ਨਾਲ ਛੇੜਛਾੜ, ਕਥਿਤ ਜਬਰ ਜਨਾਹ ਦੀ ਕੋਸ਼ਿਸ਼ ਜਾਂ ਜਬਰ ਜਨਾਹ, ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਸ਼ਮੂਲੀਅਤ ਹੈ। ਤੇ ਜੇ ਇਕਤਾਲੀ ਪਰਸੈਂਟ ਪਹਿਲੇ, ਇਸ ਤੋਂ ਪਹਿਲਾਂ ਕਿਹੜਾ ਘੱਟ ਹੈ ਅੰਕੜਾ? ਦੋ ਹਜ਼ਾਰ ਚੌਦਾਂ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਚੋਣ ਪ੍ਰਚਾਰ ਕਰਦੇ ਹੁੰਦੇ ਸੀ ਤਾਂ ਕਹਿੰਦੇ ਸੀ ਕਿ ਮੈਂ ਫਾਸਟ ਟਰੈਕ ਅਦਾਲਤਾਂ ਬਣਾ ਕੇ ਅਪਰਾਧਿਕ ਮਾਮਲਿਆਂ ਦਾ ਨਿਬੇੜਾ ਕਰ ਦੂੰ। ਉਦੋਂ ਗਿਣਤੀ ਸੀ ਇੱਕ ਸੌ ਤਿਰਾਸੀ, ਉੱਨੀ ਚ ਇਹ ਵੱਧ ਕੇ ਦੋ ਸੌ ਤੇਤੀ ਹੋ ਗਈ, ਪੰਜਾਹ ਵੱਧ ਗਏ। ਤੇ ਜਿਸ ਤਰੀਕੇ ਦੇ ਨਾਲ ਇਕਤਾਲੀ ਪਰਸੈਂਟ ਇੱਕ ਸੌ ਦੋ ਚ ਹਲਕਿਆਂ 'ਚ ਹੀ, ਅਜੇ ਤਾਂ ਤੀਜਾ ਹਿੱਸਾ ਵੀ ਨਹੀਂ ਆਇਆ, ਪੰਜਵਾਂ ਹਿੱਸਾ ਹੈ, ਸੌ ਹੈ, ਅਜੇ ਪੰਜ ਗੁਣਾ ਹੋਰ ਹੈ ਉਹਦੇ ਤੇ, ਤਾਂ ਫਿਰ ਇਹ ਕਿਤੇ ਐਤਕੀਂ ਦੋ ਸੌ ਤਿਰਾਸੀ ਨਾ ਬਣ ਜਾਣ, ਫਿਰ ਦੂਜਿਆਂ ਦੀ ਲੋੜ ਨਹੀਂ। ਉੱਥੇ ਕਥਿਤ ਅਪਰਾਧਿਕ ਬਿਰਤੀ ਵਾਲੇ ਹੀ ਲੋਕ ਨਜ਼ਰ ਆਉਣਗੇ। ਫਿਰ ਆਮ ਲੋਕ, ਜਿਵੇਂ ਕਿਹਾ ਜਾ ਰਿਹਾ ਕਿ ਜੇ ਇਹਨਾਂ ਦੀ ਗਿਣਤੀ ਵੱਧਦੀ ਰਹੀ ਤਾਂ ਆਮ ਲੋਕਾਂ ਦਾ ਲੋਕਤੰਤਰ ਪ੍ਰਣਾਲੀ ਤੋਂ ਭਰੋਸਾ ਉੱਠ ਜਾਵੇ।
ਜੀ। ਕਹਿੰਦੇ ਹੁਣ ਪੰਜਾਬ ਦੇ ਵਿੱਚ ਡਰੋਨ ਰਾਹੀਂ ਸਿੰਚਾਈ ਹੋਵੇਗੀ ਤੇ ਔਰਤਾਂ ਕਈ ਜ਼ਿਲ੍ਹਿਆਂ ਦੇ ਵਿੱਚ ਟ੍ਰੇਨਿੰਗ ਵੀ ਲੈ ਰਹੀਆਂ ਨੇ ਜੀ।
ਚਲੋ ਚੰਗੀ ਗੱਲ ਹੈ ਜੀ, ਕੀਤੀ ਜਾਵੇ। ਪਹਿਲਾਂ ਜਿਹੜਾ ਨਹਿਰੀ ਪਾਣੀ ਸਿਸਟਮ ਹੈ, ਜੇ ਤੁਸੀਂ ਉਹਨੂੰ ਸਹੀ ਕਰਦੇ ਹੋ ਤਾਂ ਮੈਂ ਸਮਝਦਾ ਪਾਣੀ ਦੀ ਬਰਬਾਦੀ, ਪਿੰਡਾਂ ਦੇ ਛੱਪੜ ਅਸੀਂ ਭਰ ਲਏ, ਜਲ ਨਿਕਾਸੀਆਂ ਰਸੂਖਦਾਰਾਂ ਨੇ ਪਾਣੀ ਛੱਡਤੇ, ਬਰਸਾਤਾਂ ਦੇ ਪਾਣੀ ਅਜਾਈਂ ਜਾਂਦੇ ਨੇ, ਬਹੁਤ ਸਾਰਾ ਪਾਣੀ ਸਾਡਾ ਪਾਕਿਸਤਾਨ ਚ ਲੰਘ ਜਾਂਦਾ ਹੈ। ਕੋਈ ਚੰਗਾ ਹੋਵੇ ਜੇ ਇਹ ਸਾਰਾ ਕੁਝ ਇੱਕ ਵਧੀਆ ਤਰੀਕੇ ਨਾਲ ਹੋਵੇ, ਭਾਵੇਂ ਡਰੋਨ ਨਾਲ ਕਰ ਲਓ ਜਾਂ ਕਿਸੇ ਹੋਰ ਤਰੀਕੇ ਦੇ ਨਾਲ, ਜੇ ਅਸੀਂ ਪਾਣੀ ਬਚਾ ਲਈਏ ਤੇ ਵੱਡੀ ਗੱਲ ਹੋਵੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।